ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਅੱਜ ਨਵਾਂ ਸਾਲ ਨਾਨਕਸ਼ਾਹੀ ਪੰਜ ਸੌ ਸਤਵੰਜਾ ਚੜ੍ਹਿਆ ਹੈ ਤੇ ਬਿਕਰਮੀ ਸੰਨ ਵੀਹ ਸੌ ਇਕਿਆਸੀ ਚੜ੍ਹਿਆ ਹੈ। ਸੋ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੇ ਪਰਿਵਾਰਾਂ ਵਿੱਚ ਖੁਸ਼ੀਆਂ ਖੇੜੇ, ਚੜ੍ਹਦੀ ਕਲਾ ਬਖਸ਼ਣ। ਅੱਜ ਹੋਲੀ ਦਾ ਤਿਉਹਾਰ ਵੀ ਹੈ ਤੇ ਮੁਸਲਮਾਨਾਂ ਦਾ ਰਮਜ਼ਾਨ ਦਾ ਮਹੀਨਾ ਵੀ ਚੱਲਣ ਡਿਆ ਹੈ। ਸਾਰਿਆਂ ਨੂੰ ਹੋਲੀ ਅਤੇ ਰਮਜ਼ਾਨ ਮਹੀਨੇ ਦੀ ਵਧਾਈ ਹੋਵੇ ਅਤੇ ਸਿੱਖ ਧਰਮ ਦਾ ਹੋਲਾ ਮਹੱਲਾ ਤਿਉਹਾਰ ਵੀ ਚੱਲਣ ਡਿਆ ਹੈ। ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੀ ਤਾਦਾਦ ਵਿੱਚ ਸੰਗਤ ਪਹੁੰਚ ਕੇ ਹੋਲਾ ਮਹੱਲਾ ਦਾ ਜੋ ਤਿਉਹਾਰ ਹੈ ਉਹ ਮਨਾਉਂਦੀ ਹੈ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਖੁਸ਼ੀਆਂ ਖੇੜੇ, ਚੜ੍ਹਦੀਆਂ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।